ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੀ ਹਾਂ ਕਿ ਫਰੈਂਡ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ ਫਰੈਂਡ, ਅੱਜ ਦਾ ਬਲੌਗ ਆਪਾਂ ਕਰ ਰਹੇ ਸੀਗੇ ਸ਼ਾਮ ਤੋਂ ਸਟਾਰਟ। ਇੱਥੇ ਮੈਂ ਨਾ ਇਹ ਕੱਪੜੇ ਲੱਗ ਰਹੀ ਸੀਗੀ ਤੈਅ ਕਰਨ, ਜਿਹੜੇ ਆਪਾਂ ਨੇ ਕੱਲ ਧੋਏ ਸੀਗੇ। ਕਈ ਵਾਰੀ ਕੀ ਹੁੰਦਾ, ਮੈਂ ਤਾਂ ਜਿਹੜੇ ਕੱਪੜੇ ਯਾਨੀ ਕਿ ਇੱਕ ਵਾਰੀ ਕੁਰਸੀ ਤੇ ਸਿੱਟ ਤੇ ਹੈ ਨਾ, ਕਈ ਵਾਰੀ ਟਾਈਮ ਨਹੀਂ ਲੱਗਦਾ ਹੈਗਾ ਉਹਨਾਂ ਨੂੰ ਤੈਅ ਲਗਾਉਣ ਨੂੰ, ਤੇ ਉੱਥੋਂ ਹੀ ਫੇਰ ਦੁਬਾਰਾ ਚੱਕ ਚੱਕ ਕੇ ਹੈ ਨਾ ਪਾ ਲੈਂਦੇ ਹਾਂ ਅਸੀਂ। ਤੇ ਫਿਰ ਮੈਂ ਕਿਹਾ ਚਲੋ ਅੱਜ ਨਹੀਂ, ਮੈਂ ਕਿਹਾ ਮੈਂ ਐਵੇਂ ਕਰਦੀ ਹੈਗੀ ਵੀ ਜਿੰਨੇ ਵੀ ਕੱਪੜੇ ਨੇ ਮੈਂ ਪਹਿਲਾਂ ਮੈਂ ਤੈਅ ਲਗਾਉਂਦੀ ਹਾਂ, ਬਾਅਦ 'ਚ ਰੋਟੀ ਸਬਜ਼ੀ ਕਰਾਂਗੇ, ਹੈ ਨਾ। ਰਮਨੀਤ ਦੇ ਡੈਡੀ ਕਹਿ ਵੀ ਰਹੇ ਸੀਗੇ ਪਹਿਲਾਂ ਵੀ ਰੋਟੀ ਸਬਜ਼ੀ ਕਰ ਲੈ। ਮੈਂ ਕਿਹਾ ਨਹੀਂ, ਮੈਂ ਕਿਹਾ ਜੇ ਇਹ ਕੰਮ ਮੈਨੇ ਫੇਰ ਤੇ ਸਿੱਟਤਾ ਨਾ ਵੀ ਚਲ ਕੋਈ ਨਾ ਵੀ ਫੇਰ ਲਾ ਲਾਂਗੀ ਮੈਂ ਤੈਅ, ਹੈ ਨਾ, ਵੀ ਆਹ ਕੰਮ ਕਰਕੇ, ਮੈਂ ਕਿਹਾ ਫਿਰ ਫੇਰ ਤੇ ਹੀ ਰਹਿ ਜੂਗਾ ਇਹ, ਇਹਨਾਂ ਦੀ ਮੈਂ ਕਿਹਾ ਬਾਰੀ ਨਹੀਂ ਆਉਣੀ ਹੈਗੀ। ਮੈਂ ਕਿਹਾ ਅੱਜ ਇਹਨਾਂ ਨੂੰ ਮੈਂ ਤੈਅ ਲਗਾ ਕੇ ਵੀ ਜਦੋਂ ਧੋ ਹੀ ਦਿੱਤੇ ਆਪਾਂ ਨੇ ਵੀ ਚਲੋ ਤੈਅ ਵੀ ਲਗਾਏ ਦਿੰਦੀ ਹੈ ਨਾ। ਇਹ ਕੰਮ ਸੱਚੀ ਸਾਰਿਆਂ ਨਾਲ ਬੋਰਿੰਗ ਕੰਮ ਹੈ, ਕੱਪੜੇ ਤੈਅ ਲਗਾਉਣਾ ਬਹੁਤ ਜ਼ਿਆਦਾ ਮੈਨੂੰ ਤਾਂ ਬੋਰਿੰਗ ਲੱਗਦਾ ਇਹ ਕੰਮ। ਫਿਰ ਮੈਂ ਕਿਹਾ ਚਲੋ ਜਿਹੜਾ ਕੰਮ ਬੋਰਿੰਗ ਲੱਗਦਾ ਪਹਿਲਾਂ ਉਸੇ ਨੂੰ ਕਰ ਲੈਂਦੇ ਹਾਂ, ਵੀ ਉਸੇ ਨੂੰ ਆਪਾਂ ਨਿਪਟਾ ਦਿੰਦੇ ਹਾਂ ਨਾ ਕੰਮ, ਫਿਰ ਟੈਨਸ਼ਨ ਜਿਹੀ ਨਹੀਂ ਰਹਿੰਦੀ ਹੈਗੀ ਵੀ ਇਹ ਕਰਨ ਵਾਲਾ ਪਿਆ ਹੈ ਨਾ। ਇਸ ਕਰਕੇ ਮੈਂ ਕਿਹਾ ਚਲੋ ਮੈਂ ਲਗਾਏ ਦਿੰਦੀ ਹਾਂ ਇਹਨਾਂ ਦੀ, ਕੱਲ੍ਹ ਤੇ ਸਿੱਟੂੰਗੀ ਫਿਰ ਫਿਰ ਕੱਲ੍ਹ ਕੱਲ੍ਹ ਤੇ ਸਾਰਾ ਯਾਨੀ ਕਿ 3-4 ਦਿਨ ਇਹਨਾਂ ਨੂੰ ਐਂ ਲੰਘ ਜਾਣੇ ਨੇ। ਮੈਂ ਕਿਹਾ ਨਹੀਂ, ਮੈਂ ਲਗਾ ਦਿੰਦੀ, ਬਾਅਦ 'ਚ ਰੋਟੀ ਪਾਣੀ ਫੇਰ ਕਰਾਂਗੀ। ਤੇ ਇੱਥੇ ਨਾ ਬਾਹਰ ਸ਼ਾਨੂ ਖੇਡ ਰਿਹਾ ਸੀਗਾ, ਸ਼ਾਨੂ ਕੰਨੀ ਮੈਂ ਧਿਆਨ ਰੱਖ ਰਹੀ ਸੀਗੀ ਤੇ ਮਗਰ ਲੱਗਦਾ ਸੀਗਾ ਆਪਣੇ ਡੈਡੀ ਦੇ, ਡੈਡੀ ਕੋਈ ਕੰਮ ਗਏ ਨੇ ਸ਼ਾਇਦ। ਤੇ ਇਹ ਦੇਖੋ ਮਗਰ ਲੱਗ ਰਿਹਾ ਸੀਗਾ, ਕਹਿੰਦਾ ਮੰਮਾ ਮੈਨੇ ਡੈਡੀ ਨਾਲ ਜਾਣਾ, ਡੈਡੀ ਨਾਲ। ਮੈਂ ਕਿਹਾ ਪੁੱਤ ਫੇਰ ਵਗ ਜੀ ਹੈ ਨਾ, ਮੈਂ ਕਿਹਾ ਫੇਰ ਚਲਾ ਜਾਈਂ ਤੂੰ ਵੀ ਹੁਣੀ ਆ ਜਾਣਗੇ ਡੈਡੀ ਗੇੜਾ ਆ ਦੇ ਕੇ। ਕਹਿੰਦਾ ਨਹੀਂ, ਮੈਨੇ ਤਾਂ ਹੁਣੀ ਜਾਣਾ ਡੈਡੀ ਨਾਲ। ਇਹਨੂੰ ਚਲੋ ਮੈਂ ਐਵੇਂ ਥੋੜ੍ਹਾ ਘਬਰਾਉਂਦੀ ਜੀ ਸੀਗੀ ਵੀ ਚੁੱਪ ਕਰ ਜੂਗਾ ਇਹ, ਪਰ ਨਹੀਂ। ਆ ਦੇਖੋ ਮੇਰੇ ਸਾਰੇ ਕੱਪੜੇ ਵੀ ਫੈਕ ਫੈਕ ਕੇ ਮਾਰਦਾ ਸੀਗਾ, ਜਿੱਦੀ ਸੱਚੀ ਬਹੁਤ ਜ਼ਿਆਦਾ ਇਹ। ਛੋਟਾ ਹੋਣ ਕਰਕੇ ਘਰ ਵਿੱਚ ਤਾਂ ਫਿਰ ਪਿਆਰ ਹੈ ਨਾ, ਲਾਡ ਕਰਕੇ ਫਿਰ ਤੁਹਾਨੂੰ ਪਤਾ ਛੋਟੇ ਨੂੰ ਜ਼ਿਆਦਾ ਲਾਡ ਮਿਲਦਾ ਵੱਡੇ ਨਾਲੋਂ, ਫਿਰ ਚੰਬਲ ਜਾਂਦੇ ਨੇ, ਇਸ ਕਰਕੇ ਥੋੜ੍ਹਾ ਕਿ ਜਿੱਦੀ ਜਿਹਾ ਹੋਇਆ ਪਿਆ। ਤੇ ਇਸ ਮੈਂ ਕਿਹਾ ਚਲੋ ਹੁਣ ਆ ਗਏ ਇਹਦੇ ਡੈਡੀ, ਫਿਰ ਹੁਣ ਆ ਗਏ ਸੀਗੇ ਨਾਲ ਦੀ ਨਾਲ ਗੇੜਾ ਆ ਦੇ ਕੇ, ਫਿਰ ਡੈਡੀ ਇਹਨੂੰ ਛੱਡ ਕੇ ਆਏ ਸੀਗੇ ਦਾਦੀ ਕੰਨੀ, ਪਤਾ ਨਹੀਂ ਆਪਣੀ ਮਾਮੀ ਕੰਨੀ ਜਾਣਾ ਸੀਗਾ। ਤੇ ਲਓ ਜੀ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਇੱਥੇ ਆ ਦੇਖੋ, ਪਹਿਲਾਂ ਤਾਂ ਰਮਣੀਤ ਦੇ ਡੈਡੀ ਨੇ ਨਾ ਸਾਰਾ ਇੱਥੋਂ ਯਾਨੀ ਕਿ ਸਾਫ਼ ਜਿਹਾ ਕਰਤਾ ਸੀਗਾ। ਮੈਂ ਕਿਹਾ ਮੈਂ ਝਾੜੂ ਮਾਰ ਦਿੰਦੀ ਆ ਵੀ ਤੁਸੀਂ ਪਾਣੀ ਫੇਰ ਦਿਓ ਹੈ ਨਾ ਵੀ ਪਾਈਪ ਨਾਲ, ਵੀ ਮੈਂ ਚੰਗੀ ਤਰ੍ਹਾਂ ਕਰ ਦੇਵਾਂਗੀ ਹੈ ਨਾ।
ਵੀ ਚਲ ਤੁਸੀਂ ਪਾਣੀ ਪਾਏ ਜਾਣਾ। ਪਰ ਨਹੀਂ, ਕਹਿੰਦੇ ਵੀ ਪਤਾ ਨਹੀਂ ਕੀ ਕਹਿਣ ਲੱਗ ਗਏ, ਕਹਿੰਦੇ ਬਸ ਬਹੁਤ ਹੋ ਗਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਝਾੜੂ ਨਾਲ ਸਾਫ਼ ਹੋ ਜਾਊਗਾ, ਹੈ ਨਾ। ਮੈਂ ਕਿਹਾ ਉਂਝ ਵੀ ਤਾਂ ਤੁਸੀਂ ਪਾਣੀ ਡੋਲ ਹੀ ਰਹੇ ਸੀਗੇ, ਹੁਣ ਬੈਠੇ ਬੈਠੇ ਸਾਫ਼ ਜਿਹਾ ਕਰਤਾ ਸੀਗਾ ਇਹਨਾਂ ਨੇ। ਪਰ ਜਦੋਂ ਮੈਂ ਕਿਹਾ ਵੀ ਮੈਂ ਝਾੜੂ ਲਾ ਦਿੰਦੀ ਹਾਂ, ਤੁਸੀਂ ਪਾਣੀ ਪਾ ਦਿਓ, ਪਰ ਉਹਦੀ ਉਹਨਾਂ ਨੇ ਹੱਥ 'ਚੋਂ ਪੈਪ ਛੱਡਤਾ। ਕਹਿੰਦੇ ਮੈਂ ਨਹੀਂ ਕਰਦਾ ਹੈਗਾ, ਗੁੱਸੇ ਜਿਹੇ ਹੋ ਕੇ ਵੀ ਮੈਨੂੰ ਆਕੜ ਜਿਹੀ ਕੇ ਵਗ ਗਏ। ਕਹਿੰਦਾ ਆਪ ਹੀ ਆਪਣਾ ਕੰਮ ਆਪ ਹੀ ਕਰ ਲੈ। ਮੈਂ ਕਿਹਾ ਚੱਲ ਠੀਕ ਹੈ, ਮੈਂ ਕਰ ਲੈਂਦੀ ਹਾਂ। ਮੈਨੂੰ ਵੀ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ। ਮੈਂ ਕਿਹਾ ਹੁਣ ਅਗਰ ਜੇ ਮੈਂ ਨਾ ਝਾੜੂ ਚੱਕਦੀ, ਐ ਨਹੀਂ ਪਤਾ ਸਾਰਾ ਵਿਹੜਾ ਧੋ ਦੇਣਾ ਸੀਗਾ ਇਹਨਾਂ ਨੇ। ਐ ਨਹੀਂ ਦੇਖੋ ਹੈ ਨਾ, ਜਦੋਂ ਕਹਿੰਦੀ ਹਾਂ ਉਦੋਂ ਨਹੀਂ ਕਰਵਾਉਂਦੇ ਹੈਗੇ, ਪਤਾ ਨਹੀਂ ਕੀ ਗੱਲ ਹੈ। ਤੇ ਫਿਰ ਇੱਥੇ ਬਸ ਮੈਂ ਵਿਹੜਾ ਜਿਹਾ ਧੋ ਕੇ, ਜ਼ਿਆਦਾ ਨਹੀਂ ਵੈਸੇ ਉਂਝ ਹੀ ਆਪਾਂ ਨੇ ਥੋੜ੍ਹਾ ਕਿ ਮੈਂ ਸਾਫ਼ ਜਿਹਾ ਕਰਿਆ ਸੀਗਾ, ਸਾਰਾ ਨਹੀਂ ਧੋਤਾ ਸੀਗਾ, ਵੀ ਮੱਖੀਆਂ ਮੱਛਰ ਜਿਹੇ ਹੋਏ ਪਏ ਸੀਗੇ ਨਾ, ਦਾਗ ਜਿਹੇ ਚਮਕਦੇ ਹੁੰਦੇ ਨੇ ਫਰਸ਼ 'ਤੇ। ਮੈਂ ਕਿਹਾ ਚਲੋ ਉਹ ਸਾਫ਼ ਹੋ ਜਾਣਗੇ। ਇੱਥੇ ਆਪਾਂ ਨੇ ਡੋਗੀ ਨਵਾਇਆ ਸੀਗਾ, ਹਾਂ, ਉਹਦੇ ਕਰਕੇ ਵੀ ਉਹਦੇ ਬਾਲ ਬੂਲ ਜਿਹੇ ਸੀਗੇ ਇੱਥੇ। ਤੇ ਫਿਰ ਮੈਂ ਨਾਲ ਦੀ ਨਾਲ ਆਪਣੇ ਪਲਾਂਟ ਨੂੰ ਪਾਣੀ ਦੇਤਾ ਸੀਗਾ। ਤੇ ਇੱਥੇ ਹੁਣ ਮੰਜਾ ਤਾਂ ਹੀ ਡਾਹਿਆ ਸੀਗਾ, ਕਿਉਂਕਿ ਆਪਾਂ ਨੇ ਹੁਣ ਦੇਖੋ ਲਾਉਣੀ ਸੀਗੀ ਕਣਕ ਸੁੱਕਣੀ। 2 ਦਿਨ ਹੋ ਗਏ, ਅੱਜ ਤੀਜਾ ਦਿਨ ਸੀਗਾ। ਇੱਕ ਦਿਨ ਪਹਿਲਾਂ ਜਿਸ ਦਿਨ ਧੋਤੀ ਸੀਗੀ, ਫਿਰ ਦੂਜੇ ਦਿਨ, ਇਹ ਤੀਜਾ ਦਿਨ ਸੀਗਾ। ਮੈਂ ਕਿਹਾ ਚਲ ਅੱਜ ਦੀ ਧੁੱਪ ਹੋਰ ਲਵਾ ਕੇ ਇਹਨੂੰ ਆਪਾਂ ਫਿਰ ਆਪਾਂ ਪੀਣਾ ਕਰ ਲਵਾਂਗੇ। ਪੀਣੇ 'ਚ ਕੀ ਸੀਗਾ, ਇਹਦੇ 'ਚ ਦੇਖੋ ਬੱਟੇ ਦਿਖ ਰਹੇ ਸੀਗੇ ਰਮਨੀਤ ਤੇ ਡੈਡੀ ਨੂੰ ਵੀ, ਮੈਨੂੰ ਵੀ, ਹੈ ਨਾ। ਅਸੀਂ ਉਹ ਕੱਢ ਰਹੇ ਸੀਗੇ। ਬੱਟੇ ਸੱਚੀ ਬਹੁਤ ਜ਼ਿਆਦਾ ਸੀਗੇ ਇਹਦੇ 'ਚ, ਇੰਨੀ ਸਾਫ਼ ਨਹੀਂ ਸੀਗੀ, ਬਰੀਕ ਬਰੀਕ ਪੱਕੇ ਬੱਟੇ ਸੀਗੇ। ਜਿਹੜੇ ਮਿੱਟੀ ਵਾਲੇ ਹੁੰਦੇ ਨੇ ਉਹ ਤਾਂ ਤੁਹਾਨੂੰ ਪਤਾ ਪਾਣੀ ਦੇ ਵਿੱਚ ਪਾ ਕੇ ਖੁਰ ਜਾਂਦੇ ਨੇ, ਹੈ ਨਾ, ਪਾਉਂਦੇ ਸਾਰ ਹੀ ਖੁਰ ਜਾਂਦੇ ਨੇ, ਪਰ ਪੱਕੇ ਜਿਹੇ ਰਹਿ ਗਏ ਸੀਗੇ, ਹੋਰ ਇਹ 'ਚ ਕੁਛ ਵੀ ਨਹੀਂ ਸੀਗਾ। ਪਰ ਹਾਂ ਥੋੜ੍ਹੇ ਕੁ ਜ਼ਿਆਦਾ ਸੀਗੇ, ਹੈ ਨਾ, ਯਾਨੀ ਕਿ ਕਾਫੀ ਟਾਈਮ ਲੱਗਣ ਵਾਲਾ ਸੀਗਾ। ਮੈਂ ਕਿਹਾ ਚਲੋ ਕੋਈ ਨਾ, ਇਹਨੂੰ ਹੁਣ ਧੁੱਪ ਲੱਗ ਜਾਣ ਦਿਓ ਵੀ ਫਿਰ ਆਪਾਂ ਸ਼ਾਮ ਨੂੰ ਕਰ ਲਵਾਂਗੇ। ਮੈਂ ਹੁਣ ਤਾਂ ਮੈਂ ਕਿਹਾ ਧੁੱਪ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ, ਹੈ ਨਾ। ਤੇ ਇਸ ਤੋਂ ਬਾਅਦ ਲਓ ਜੀ, ਰੈਸਟ ਰੂਸਟ ਕਰਨ ਤੋਂ ਬਾਅਦ, ਦੁਪਹਿਰ ਦਾ ਕੰਮ ਧੰਦਾ ਕਰਨ ਤੋਂ ਬਾਅਦ ਸ਼ਾਮ ਹੋ ਗਈ ਸੀਗੀ ਤੇ ਅੱਜ ਲਾਉਣੀ ਸੀਗੀ ਫਿਰ ਮੈਨੇ ਮਹਿੰਦੀ। ਹੁਣ ਮੈਂ ਭਾਬੀ ਨੂੰ ਬੁਲਾਇਆ ਸੀਗਾ, ਮੈਂ ਕਿਹਾ ਜਾਂ ਤਾਂ ਮੈਂ ਆ ਜਾਂਦੀ ਹਾਂ ਇੱਧਰਲੀ ਸਾਈਡ, ਹੈ ਨਾ, ਘਰੇ ਆ ਜਾਂਦੀ ਹਾਂ, ਜਾਂ ਮੈਂ ਕਿਹਾ ਤੁਸੀਂ ਆ ਜਾਓ। ਭਾਬੀ ਕਹਿੰਦੀ ਚੱਲ ਮੈਂ ਹੀ ਆ ਜਾਂਦੀ ਹਾਂ, ਹੈ ਨਾ। ਇਹ ਵੀ ਵਿਚਾਰੀ ਇੱਕ ਕਮਰੇ ਦੇ ਵਿੱਚ ਅੰਦਰ ਬੋਰ ਹੋ ਜਾਂਦੀ ਹੈ ਬੈਠੀ ਬੈਠੀ, ਤੇ ਮੈਂ ਕਿਹਾ ਚੱਲ ਤੂੰ ਹੀ ਆ ਜਾ, ਹੈ ਨਾ। ਇਸ ਕਰਕੇ ਫਿਰ ਹੁਣ ਭਾਬੀ ਆ ਗਏ ਸੀਗੇ। ਮੈਂ ਕਿਹਾ ਮੇਰੇ ਮਹਿੰਦੀ ਲਾ ਦੇ। ਕੱਲ੍ਹ ਦੀ ਘੋਲੀ ਹੋਈ ਸੀਗੀ ਮੈਨੇ ਮਹਿੰਦੀ। ਇਹ ਵੀ ਮਹਿੰਦੀ ਯਾਨੀ ਕਿ ਹੁਣ ਮੈਂ ਲਾ ਰਹੀ ਹਾਂ, ਪਤਾ ਨਹੀਂ 3-4 ਮਹੀਨਿਆਂ ਬਾਅਦ ਲਗਾ ਰਹੀ ਹਾਂ, ਕਾਫੀ ਟਾਈਮ ਮੈਂ ਕੱਢ ਦਿੰਦੀ ਹਾਂ। ਮਹਿੰਦੀ ਨਹੀਂ ਕੱਢਦੀ ਹੈਗੀ ਟਾਈਮ, ਮੈਂ ਕੱਢ ਦਿੰਦੀ ਹਾਂ, ਯਾਨੀ ਕਿ ਮੈਨੂੰ ਬਸ ਐਂ ਹੁੰਦਾ ਵੀ ਘੋਲ ਜਿਹੀ ਹੋ ਜਾਂਦੀ ਹੈ ਮਹਿੰਦੀ ਮੂੰਦੀ ਲਗਾਉਣ ਦੀ। ਸੱਚੀ ਬਸ ਇੱਕ ਸਰਦਾ ਨਹੀਂ ਹੈਗਾ, ਲਾਉਣੀ ਪੈਂਦੀ ਹੈ ਮਹਿੰਦੀ। ਮੇਰਾ ਤਾਂ ਨਾ ਬਸ ਕੀ ਹੁੰਦਾ, ਦੂਜਿਆਂ ਦੇ ਵਾਲ ਮੈਨੂੰ ਬਹੁਤ ਵਧੀਆ ਲੱਗਦੇ ਨੇ, ਬਲੈਕ ਵਾਲ। ਮੇਰੇ ਹੈਗੇ ਨੇ ਬਰਾਊਨ ਵਾਲ। ਬਰਾਊਨ ਵਾਲ ਹੋਣ ਕਰਕੇ ਮੈਨੂੰ ਆਪਣੇ ਵਾਲ ਬਿਲਕੁਲ ਵੀ ਨਹੀਂ ਸੋਹਣੇ ਲੱਗਦੇ। ਪਤਾ ਨਹੀਂ ਕੀ ਗੱਲ ਹੈ, ਦੂਜਿਆਂ ਦੀ ਚੀਜ਼ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ, ਮੈਨੂੰ ਹੀ ਪਤਾ ਨਹੀਂ ਸਭ ਨੂੰ ਹੀ ਆਉਂਦੀ ਹੈ। ਮੇਰੇ ਹੈਗੇ ਨੇ ਇੱਕ ਮੈਂ ਕਹਿ ਰਹੀ ਸੀ ਹੁਣ ਮੇਰੀ ਭਾਬੀ ਨੂੰ, ਮੈਂ ਕਿਹਾ ਦੇਖੀ ਫਲਾਣੀ ਦੇ ਵਾਲ ਇੰਨੇ ਸੋਹਣੇ ਨੇ। ਮੈਂ ਕਿਹਾ ਉਹ ਕਹਿੰਦੀ, ਮੈਂ ਕਹਿੰਦੀ ਮੈਨੂੰ ਸੋਹਣੇ ਨਹੀਂ ਲੱਗਦੇ ਹੈਗੇ। ਮੈਂ ਕਿਹਾ ਆਪਣੀ ਚੀਜ਼ ਹੈ ਨਾ ਸੋਹਣੀ ਨਹੀਂ ਲੱਗਦੀ ਹੈਗੀ, ਦੂਜੇ ਦੀ ਚੀਜ਼ ਸਭ ਨੂੰ ਸੋਹਣੀ ਲੱਗਦੀ ਹੈ, ਹੈ ਨਾ। ਇੱਥੇ ਮੇਰਾ ਵੀ ਐਵੇਂ ਹੀ ਸੀਗਾ। <laughs> ਮੈਂ ਕਿਹਾ ਮੈਨੂੰ ਆਪਣੇ ਵਾਲ ਨਹੀਂ ਪਸੰਦ ਹੈਗੇ, ਤੇ ਵੈਸੇ ਵੀ ਮੈਨੂੰ ਮੇਰੇ ਵਾਲ ਵਧੀਆ ਨਹੀਂ ਲੱਗਦੇ ਹੈਗੇ। ਉਂਝ ਤਾਂ ਚਲੋ ਠੀਕ ਹੈ, ਜੂੜਾ ਜਾੜਾ ਵਧੀਆ ਹੋ ਜਾਂਦਾ, ਪਰ ਮੈਨੂੰ ਵਾਲ ਪਸੰਦ ਨੇ ਬਲੈਕ, ਨਾ ਦੇਖੋ ਬਰਾਊਨ ਪਸੰਦ ਨੇ ਜਾਂ ਹੋਰ ਜਿਵੇਂ ਹੁੰਦੇ ਨੇ, ਹੈ ਨਾ। ਬਸ ਮੈਨੂੰ ਬਲੈਕ ਕਲਰ ਬਹੁਤ ਜ਼ਿਆਦਾ ਪਸੰਦ ਹੈ ਵਾਲਾਂ ਦਾ, ਪਰ ਮੇਰੇ ਜਿਹੜੇ ਕਿ ਹੈ ਨਹੀਂ ਗੇ। ਮੈਂ ਸੋਚਦੀ ਨੇ ਵੀ ਮੈਂ ਬਲੈਕ ਕਲਰ ਲਾਵਾਂ, ਪਰ ਉਹ ਲਗਾਉਣ ਨਾਲ ਨਾ, ਬਲੈਕ ਕਲਰ ਲਗਾਉਣ ਨਾਲ ਆਪਣਾ ਮਨ ਖੁਸ਼ ਕਰਨ ਲਈ ਮੈंने ਇੱਕ ਵਾਰੀ ਲਗਾ ਲਿਆ ਸੀਗਾ, ਬਲੈਕ ਕਲਰ ਜਿਹਾ ਲਗਾ ਲਿਆ ਸੀਗਾ, ਡਾਈ ਡੂਈ ਕਹਿੰਦੇ ਨੇ ਜਿਹੜੀ, ਉਹਨੇ ਮੇਰੇ ਸੱਚੀ ਸਾਰੇ ਵਾਲ ਚਿੱਟੇ ਕਰਤੇ। ਇੱਕ ਵਾਰੀ ਉਹ ਲਗਾਇਆ ਮੈंने, ਫਿਰ ਮੈਂ ਕਿਹਾ ਛੱਡ ਪਰਾਂ, ਮੈਂ ਕਿਹਾ ਮੈਂ ਨਹੀਂ ਲਗਾਉਂਦੀ ਹੈਗੀ। ਇਸ ਕਰਕੇ ਹੁਣ ਮੈਂ ਮਹਿੰਦੀ ਉਹ ਲਗਾ ਰਹੀ ਸੀਗੀ। ਮਹਿੰਦੀ ਵੀ ਇਹ ਸੀਗੀ ਜਿਹੜੀ ਪੁਸ਼ਪ ਹੁੰਦੀ ਹੈ, ਤੇ ਉਹਨੂੰ ਮੈਂ ਚਾਹ ਪੱਤੀ ਦੇ ਪਾਣੀ ਨਾਲ, ਹੈ ਨਾ, ਚਾਹ ਪੱਤੀ ਦਾ ਪਾਣੀ ਚੰਗੀ ਤਰ੍ਹਾਂ ਉਬਾਲ ਕੇ ਉਹ ਘੋਲੀ ਸੀਗੀ ਕੱਲ੍ਹ, ਤੇ ਹਵਾ ਲੱਗਣ ਕਰਕੇ ਹੁਣ ਇਹ ਸੁੱਕ ਗਈ ਸੀਗੀ। ਭਾਬੀ ਕਹਿੰਦੀ ਇਹਨੂੰ ਥੋੜ੍ਹਾ ਕੁ ਪਤਲੀ ਕਰ ਲੈ ਵੀ ਫਿਰ ਸਾਰੇ ਵਾਲਾਂ ਦੇ ਵਿੱਚ ਲੱਗ ਜੂਗੀ। ਮੈਂ ਕਿਹਾ ਠੀਕ ਹੈ, ਹੈ ਨਾ। ਰਮਨੀਤ ਦੇ ਡੈਡੀ ਇੱਥੇ ਕਹਿ ਰਹੇ ਸੀਗੇ, ਕਹਿੰਦੇ ਤੁਸੀਂ ਅੰਦਰ ਬੈਠੇ ਹੋ ਵੀ ਬਾਹਰ ਤਾਂ ਬਹੁਤ ਜ਼ਿਆਦਾ ਸੋਹਣੀ ਹਵਾ ਚੱਲ ਰਹੀ ਹੈ। ਮੈਂ ਕਿਹਾ ਚਲੋ ਅਸੀਂ ਇੱਕ ਵਾਰੀ ਵੀ ਅੰਦਰ ਆਹ ਕਰ ਲਈਏ, ਮਹਿੰਦੀ ਲਗਾ ਲਈ, ਵੀ ਬਾਹਰ ਫਿਰ ਆਪਾਂ ਬੈਠ ਕੇ ਪੀਣਾ ਕਰ ਲਾਂਗੇ। ਰਮਨੀਤ ਦੇ ਡੈਡੀ ਕਹਿੰਦੇ ਆ ਪੀਣਾ ਵੀ ਅੰਦਰ ਹੀ ਕਰ ਲਓ ਤੁਸੀਂ। ਮੈਂ ਕਿਹਾ ਜੇ ਤੁਸੀਂ ਨਾ ਹੁੰਦੇ, ਮੈਂ ਕਿਹਾ ਫਿਰ ਤਾਂ ਮੈਂ ਅੰਦਰ ਵੀ ਕਰ ਲੈਣਾ ਸੀਗਾ ਪੀਣਾ। ਮੈਂ ਕਿਹਾ ਤੁਸੀਂ ਫਿਰ ਕਹੀ ਜਾਓਗੇ, ਹੈ ਨਾ, ਵੀ ਇੰਨਾ ਇੰਨਾ ਟਾਈਮ ਏਸੀ ਚਲਾਉਂਦੇ ਨੇ, ਤਾਂ ਕਰਕੇ ਮੈਂ ਕਿਹਾ ਜੇ ਤੁਸੀਂ ਨਾ ਹੁੰਦੇ, ਮੈਂ ਕਿਹਾ ਫਿਰ ਤਾਂ ਮੈਂ ਅੰਦਰ ਹੀ ਕਰ ਲੈਣਾ ਸੀਗਾ, ਪਰ ਚਲੋ ਹੁਣ ਹਵਾ ਚੱਲ ਰਹੀ, ਆਪਾਂ ਬਾਹਰੇ ਕਰਾਂਗੇ। ਮੈਂ ਪਹਿਲਾਂ ਆਪਾਂ ਮਹਿੰਦੀ ਲਗਾ ਲੈਂਦੇ ਹਾਂ, ਹੈ ਨਾ, ਵੀ ਚਲੋ ਆਪਣਾ ਮੂੰਹ ਸਿਰ ਜਿਹਾ ਕਰ ਲੈਂਦੇ ਹਾਂ, ਜਿਵੇਂ ਪਹਿਲਾਂ ਪੁਰਾਣੀ ਬੁੜੀਆਂ ਕਹਿੰਦੀਆਂ ਹੁੰਦੀਆਂ ਸੀਗੀਆਂ, ਮੂੰਹ ਸਿਰ ਜਿਹਾ, ਮੂੰਹ ਮੱਥਾ ਜਿਹਾ ਐਂ ਕਰ ਲੈਂਦੇ ਹਾਂ। ਤੇ ਇੱਥੇ ਬਸ ਹੁਣ ਮੈਂ ਭਾਬੀ ਨੂੰ ਦੱਸ ਰਹੀ ਸੀਗੀ ਵੀ ਐਂ ਕਰਕੇ ਐਂ ਮਹਿੰਦੀ ਲਗਾ ਦਿਓ, ਹੈ ਨਾ। ਇਹਨਾਂ ਨੂੰ ਲਗਾਉਣੀ ਨਹੀਂ ਆਉਂਦੀ ਹੈਗੀ। ਮੈਂ ਕਿਹਾ ਚਲੋ ਹੌਲੀ ਹੌਲੀ ਸਿੱਖ ਜਾਣਗੇ ਇੱਕ ਦੂਜੇ ਦੇ ਕੰਮ। ਚਲੋ ਅਸੀਂ ਕਰ ਦਿੰਦੇ ਨੇ ਕਈ ਵਾਰੀ, ਚਲੋ ਮੈਂ ਵੀ ਲਗਾ ਦਿੰਦੀ ਹੁੰਦੀ ਹਾਂ ਮਹਿੰਦੀ, ਪਰ ਇਹ ਜ਼ਿਆਦਾ ਨਹੀਂ ਲਗਾਉਂਦੇ ਹੈਗੇ। ਮੈਨੂੰ ਵੈਸੇ ਹੁਣ ਆਦਤ ਮਜਬੂਰੀ ਬਣ ਗਈ ਹੈ ਸੱਚੀ ਮੇਰੀ ਤਾਂ ਇਹ ਲਗਾਉਣ ਦੀ, ਮਜਬੂਰੀ ਉਹ ਹੋ ਗਈ ਇੱਕ ਤਰ੍ਹਾਂ ਦੀ, ਹੈ ਨਾ, ਵੀ ਲਗਾਉਣੀ ਉਹ ਪੈਂਦੀ ਹੈ। ਪਰ ਮੈਂ ਲਗਾਉਂਦੀ ਹਾਂ ਕਿ 3-4 ਮਹੀਨਿਆਂ ਬਾਅਦ। ਵੈਸੇ ਕੱਟ ਮੇਰੇ ਇਹ 15-20 ਦਿਨ ਕੱਟ ਜਾਂਦੀ ਹੈ ਮਹਿੰਦੀ ਇਹ ਜਿਹੜੀ ਆਪਾਂ ਲਗਾਉਂਦੇ ਹਾਂ। ਮੈਂ ਕਿਹਾ ਚਲੋ ਇੰਨੇ ਦਿਨ ਕੱਟ ਜਾਂਦੀ ਹੈ, ਇਹ ਵੀ ਠੀਕ ਹੈ। ਹੁਣ ਸਿੱਧੀ ਮੈਨੂੰ ਲੱਗਦਾ ਹੁਣ ਲਗਾਈ ਹੈ, ਜਾਂ ਤਾਂ ਮੈਂ ਲਗਾਵਾਂਗੀ ਹੁਣ ਰੱਖੜੀਆਂ ਨੂੰ, ਚਲ ਹੈ ਨਾ, ਅਗਰ ਰੱਖੜੀਆਂ ਨੂੰ ਨਹੀਂ ਲਗਾਈ ਤਾਂ ਫਿਰ ਸਿੱਧੀ ਮੈਨੂੰ ਪਤਾ ਵੀ ਸਿੱਧੀ ਕਰਵੇ ਵੇਲੇ ਲੱਗੂਗੀ ਹੁਣ ਤਾਂ। ਤੇ ਹੁਣ ਹੱਸਦੀ ਸੀਗੀ ਨਾ, ਭਾਬੀ ਨੇ ਮੇਰਾ ਜੂੜਾ ਨਾ ਗਲਤ ਜਿਹਾ ਕਰਤਾ ਸੀਗਾ। ਭਾਬੀ ਮੇਰੇ ਮੱਥੇ ਤੇ ਕਹਿੰਦੀ ਸੀ, ਕਹਿੰਦੀ ਮੱਥੇ ਤੇ ਕਰਤਾ, ਐਂ ਕਰਕੇ ਹੱਸਦੇ ਸੀਗੇ ਅਸੀਂ। ਮੈਂ ਦੱਸ ਰਹੀ ਸੀ ਭਾਬੀ ਨੂੰ ਵੀ ਇੰਜ ਕਰਕੇ ਐਂ ਲਗਾ ਦੇ, ਹੈ ਨਾ। ਤੇ ਚਲੋ ਜੀ, ਇੱਥੇ ਅਸੀਂ ਨਾਲੇ ਹਾਸੀ ਸਾਡਾ ਮਜ਼ਾਕ ਚੱਲੀ ਜਾਂਦਾ ਸੀਗਾ, ਨਾਲੇ ਮਹਿੰਦੀ ਲਗਾਈ ਜਾਂਦੀ ਸੀਗੀ ਭਾਬੀ।
ਤੇ ਬਸ ਸ਼ਾਮ ਹੋ ਗਈ ਸੀਗੀ, ਮੈਂ ਕਿਹਾ ਚਲੋ 3-4 ਘੰਟੇ ਵਧੀਆ ਰਹਿ ਜਾਣਗੇ। ਹੁਣ ਮੈਨੇ ਰੈਸਟ ਵੀ ਕਰ ਲਈ ਹੈ ਵੀ ਪੈਣੇ ਦਾ ਵੀ ਨਹੀਂ ਹੋਣਾ ਮੈਨੂੰ, ਵੀ ਚਲੋ ਹੁਣ ਆਪਾਂ ਕੰਮ ਧੰਦਾ ਮੈਂ ਕਰਦੀ ਫਿਰੀ ਜਾਊਂਗੀ, ਵੀ ਨਾਲੇ ਆਪਣੀ ਮਹਿੰਦੀ ਸੁੱਕ ਜੂਗੀ। ਕਈ ਵਾਰ ਕੀ ਹੁੰਦਾ, ਜੇ ਆਪਾਂ ਦੁਪਹਿਰੇ ਮੈਂ ਲਗਾ ਲੈਂਦੀ ਹੈ ਨਾ, ਫਿਰ ਦੁਪਹਿਰੇ ਹੁੰਦਾ, ਦੁਪਹਿਰੇ ਨਾ ਤਾਂ ਦੇਖੋ ਕੋਈ ਕੰਮ ਹੁੰਦਾ, ਨਾ ਕੋਈ ਕੰਮ ਕਰਨ ਨੂੰ ਜੀ ਕਰਦਾ ਹੈ ਨਾ ਗਰਮੀ ਦੇ ਵਿੱਚ। ਫਿਰ ਪੈਣੇ ਨੂੰ ਹੁੰਦਾ, ਫਿਰ ਪਿਆ ਜਾਂਦਾ ਨਹੀਂ ਹੈਗਾ ਮਹਿੰਦੀ ਲਗਾ ਕੇ। ਇਸ ਕਰਕੇ ਫਿਰ ਸ਼ਾਮ ਦਾ ਠੀਕ ਰਿਹਾ ਮੈਨੂੰ, ਵੀ ਚਲੋ ਸ਼ਾਮ ਨੂੰ ਮਹਿੰਦੀ ਲਗਾ ਕੇ ਫਿਰ ਸ਼ਾਮ ਨੂੰ ਤਾਂ ਕਾਫੀ ਕੰਮ ਧੰਦੇ ਆਪਣੇ ਹੋ ਜਾਂਦੇ ਨੇ, ਰੋਟੀ ਸਬਜ਼ੀ ਪਾਣੀ ਹੈ ਨਾ, ਕਿੰਨਾ ਕੁਛ ਹੋ ਜਾਂਦਾ। ਤੇ ਲਓ ਜੀ, ਇੱਥੇ ਮਹਿੰਦੀ ਲਗਾਉਣ ਤੋਂ ਬਾਅਦ ਭਾਬੀ ਵੈਸੇ ਜਾਂਦੀ ਸੀਗੇ, ਮੈਂ ਚਲੋ ਠਹਿਰ ਕੇ ਚਲੀ ਜਾਏ ਵੀ ਹਵਾ ਚੱਲ ਰਹੀ ਹੈ, ਵੀ ਮੈਂ ਪੀਣਾ ਕਰ ਲੈਂਦੇ, ਵੀ ਚਲੋ ਥੋੜ੍ਹੀ ਜਿਹੀ ਮੇਰੀ ਹੈਲਪ ਕਰਾ ਦੇ, ਵੀ ਇਹਦੇ 'ਚ ਬੱਟੇ ਕਾਫੀ ਜ਼ਿਆਦਾ ਨੇ, ਵੀ ਉਹ ਆਪਾਂ ਬੈਠੇ ਬੈਠੇ ਕੱਢ ਲੈਂਦੇ, ਨਾਲੇ ਆਪਾਂ ਗੱਲਾਂ ਬਾਤਾਂ ਲੱਗ ਜਾਂਦੇ ਹਾਂ ਕਰਨ, ਹੈ ਨਾ। ਭਾਬੀ ਨੇ ਤਾਂ ਵੈਸੇ ਜਾ ਕੇ ਕੁਛ ਵੀ ਨਹੀਂ ਕਰਨਾ ਸੀਗਾ, ਯਾਨੀ ਕਿ ਸਬਜ਼ੀ ਵਗੈਰਾ ਭਾਬੀ ਬਣਾ ਕੇ ਆਏ ਸੀਗੇ। ਰੋਟੀਆਂ ਸਿਰਫ ਇਹਨਾਂ ਨੇ ਚਾਰ ਕੁ ਰੋਟੀਆਂ ਲਾਣੀ ਹੁੰਦੀਆਂ ਨੇ ਦੋਨੇ ਜੀਆਂ ਦੀਆਂ, ਦੋ ਦੋ ਰੋਟੀ ਹੁੰਦੀਆਂ ਨੇ ਇਹਨਾਂ ਦੀਆਂ, ਕੋਈ ਜ਼ਿਆਦਾ ਚਲ ਹੁੰਦਾ ਨਹੀਂ ਗਾ। ਪਰ ਹਾਂ, ਬੇਟੀ ਨੂੰ ਕੰਮ ਕਰਾਉਣਾ ਸੀਗਾ, ਭਤੀਜੀ ਨੂੰ, ਉਹਦੇ ਕਰਕੇ ਕਾਹਲੀ ਕਰੀ ਜਾਂਦੇ ਸੀਗੇ। ਮੈਂ ਚਲ ਕੋਈ ਨਾ, ਠਹਿਰ ਕੇ ਵਗ ਜਿਓ ਤੁਸੀਂ। ਤੇ ਇੱਥੇ ਅਸੀਂ ਪੀਣਾ ਕਰ ਲੈਂਦੇ ਹਾਂ। ਨਾਲੇ ਲੱਗ ਰਹੇ ਸੀਗੇ ਅਸੀਂ ਇੱਥੇ ਗੱਲਾਂ ਬਾਤਾਂ ਕਰਨ, ਪਤਾ ਨਹੀਂ ਕੀ ਕਰ ਰਹੇ ਸੀਗੇ ਗੱਲਾਂ, ਮੇਰੇ ਤਾਂ ਧਿਆਨ 'ਚ ਨਹੀਂ ਹੈਗਾ। ਪਰ ਜਦੋਂ ਤੁਹਾਨੂੰ ਪਤਾ ਹੀ ਹੈ, ਜਦੋਂ ਦੋ ਜਨਾਨੀਆਂ ਗੱਲ ਹੋ ਜਾਣ ਇਕੱਠੀਆਂ ਤਾਂ ਗੱਲਾਂ ਤਾਂ ਆਪੇ ਆਪ ਆ ਹੀ ਜਾਂਦੀਆਂ ਨੇ, ਹੈ ਨਾ। ਵੈਸੇ ਸਮਝਣ ਵਾਲੇ ਚਲੋ ਸਮਝ ਗਏ ਹੋਣਗੇ, ਚੁਗਲੀਆਂ ਲਾ ਲਓ, ਕੁਛ ਮਰਜ਼ੀ ਲਾ ਲਓ, ਤੇ ਗੱਲਾਂ ਹੀ ਕਰ ਰਹੇ ਸੀਗੇ ਅਸੀਂ, ਹੈ ਨਾ। ਤੇ ਇੱਥੇ ਨਾ ਇਹ ਬੱਟੇ ਨਾ ਬਹੁਤ ਜ਼ਿਆਦਾ ਸੀਗੇ, ਇਹਦੇ 'ਚ ਬਰੀਕ ਬਰੀਕ ਜੇ ਸੀਗੇ। ਫਿਰ ਮੈਂ ਭਾਬੀ ਨੂੰ ਕਿਹਾ, ਮੈਂ ਕਿਹਾ ਚੱਲ ਤੁਸੀਂ ਇੱਕ ਵਾਰੀ ਪਰਾਂਤ 'ਚ ਕੱਢ ਕੇ ਮੋਟੇ ਮੋਟੇ ਜੇ ਕੱਢ ਦਿਓ, ਜਿਹੜੇ ਬਰੀਕ ਵਾਲੇ ਹੋਣਗੇ ਆਪਣੇ ਝਾਰਨੇ ਵਿੱਚੋਂ ਨਿਕਲ ਹੀ ਜਾਣਗੇ, ਹੈ ਨਾ, ਵੀ ਇਹ ਆਪਾਂ ਬਾਅਦ 'ਚ ਕਰ ਲਵਾਂਗੇ। ਤੇ ਬਸ ਸਾਫ਼ ਕਰ ਕਰਕੇ ਇਹਨੂੰ ਪਾ ਰਹੀ ਸੀਗੀ, ਤੇ ਚੱਕੀ ਵੀ ਨਾ ਬੰਦ ਹੋ ਜੇ, ਇਸ ਕਰਕੇ ਮੈਂ ਭਾਬੀ ਨੂੰ ਲਾਇਆ ਸੀ, ਮੈਂ ਫਟਾਫਟ ਕਰਵਾ ਦਿਓ। ਰਮਨੀਤ ਦੇ ਡੈਡੀ ਵੀ ਕਹੀ ਜਾਂਦੇ ਸੀਗੇ ਵੀ ਪੀਣਾ ਕੱਲ੍ਹ ਨੂੰ ਧਰ ਕੇ ਆਉਣਾ ਕਿ ਅੱਜ ਹੀ ਧਰ ਕੇ ਆਉਣਾ। ਟਾਈਮ ਵੀ ਇੰਨਾ ਲੱਗ ਗਿਆ ਸੀਗਾ ਕਿਉਂਕਿ ਇਹਦੇ 'ਚ ਬੱਟੇ ਹੀ ਬਹੁਤ ਜ਼ਿਆਦਾ ਸੀਗੇ, ਬਰੀਕ ਸੀਗੇ, ਹੈ ਨਾ, ਤਾਂ ਕਰਕੇ। ਤੇ ਇਹ ਤਾਂ ਚਲੋ ਵਧੀਆ ਆਪਾਂ ਨੇ ਧੋ ਲਈ ਸੀਗੀ, ਧੋਣ ਨਾਲ ਚਲੋ ਜਿਹੜਾ ਬਾਕੀ ਦਾ ਮਟੀਰੀਅਲ ਹੁੰਦਾ ਜਿਹੜਾ ਉਹ ਨਿਕਲ ਗਿਆ ਸੀਗਾ, ਸਿਰਫ ਪੱਕੇ ਜਿਹੇ ਬੱਟੇ ਰਹਿ ਗਏ ਸੀਗੇ। ਉਹ ਵੀ ਹੁਣ ਆਪਾਂ ਨੇ ਚਲੋ ਝਾਰਨੇ ਰਾਹੀਂ ਕੱਢਤੇ ਨੇ। ਤੇ ਆਪਦੇ ਹੱਥ ਨਾਲ ਦੇਖੋ ਹੈ ਨਾ, ਆਪਾਂ ਕਣਕ ਸਾਫ਼ ਕਰਕੇ ਆਟਾ ਪਿਹਾਨੇ, ਸੱਚੀ ਉਹਦਾ ਬਹੁਤ ਵਧੀਆ ਉਹ ਹੁੰਦਾ, ਅਲੱਗ ਹੀ ਉਹ ਹੁੰਦੀ ਹੈ। ਤੇ ਇੱਥੇ ਰਮਨੀਤ ਦੇ ਡੈਡੀ ਇਹ ਪੀਣਾ ਰੱਖਿਆ ਆਉਣਗੇ। ਹੁਣ ਸ਼ਾਮ ਹੋ ਗਈ ਸੀਗੀ, ਪੀਣਾ ਤਾਂ ਹੋਣਾ ਨਹੀਂ ਹੈਗਾ ਯਾਨੀ ਕਿ, ਹੈ ਨਾ। ਫਿਰ ਮੈਂ ਰਮਨੀਤ ਦੇ ਡੈਡੀ ਨੂੰ ਕਹਿਤਾ ਸੀਗਾ ਵੀ ਆਪਣੇ ਕਿੱਲੋ ਘੱਟ ਆ, ਪਵਾ ਲੈਣੇ ਚੱਕੀ ਤੋਂ ਆਪਾਂ ਕੱਲ੍ਹ ਨੂੰ, ਵੈਸੇ ਇਹ ਚੋਂ ਕੱਟ ਲੈਣਗੇ ਉਹ, ਹੈ ਨਾ, ਵੀ ਜ਼ਿਆਦਾ ਨਾ ਲੈ ਕੇ ਆਉਣਾ, ਕਿੱਲੋ ਹੀ ਲੈ ਕੇ ਆਉਣਾ, ਕਿਉਂਕਿ ਤੁਹਾਨੂੰ ਪਤਾ ਫਿਰ ਉਹ ਯਾਨੀ ਕਿ ਪਤਾ ਨਹੀਂ ਕਿਹਦੀ ਕਣਕ ਚੋਂ, ਹੈ ਨਾ, ਆਪਾਂ ਨੂੰ ਦਿੰਦੇ ਨੇ, ਐ ਨਹੀਂ ਪਤਾ ਸਾਫ਼ ਹੁੰਦੀ ਕਿ ਨਹੀਂ ਹੁੰਦੀ। ਫਿਰ ਜ਼ਿਆਦਾ ਨਹੀਂ, ਬਸ ਕਿੱਲੋ ਕੀ ਮੰਗਾਇਆ ਸੀ ਮੈਨੇ। ਤੇ ਲਓ ਜੀ ਫਰੈਂਡ, ਇੱਥੇ ਹੁਣ ਰਮਨੀਤ ਦੇ ਡੈਡੀ ਪੀਣਾ ਵਗੈਰਾ ਰੱਖ ਆਉਣਗੇ। ਭਾਬੀ ਨੇ ਕਾਹਲੀ ਚੱਕ ਰੱਖੀ ਸੀਗੀ, ਜਾਵਾਂ ਜਾਵਾਂ, ਪਰ ਮੇਰਾ ਮਨ ਲੱਗਿਆ ਹੋਇਆ ਸੀਗਾ। ਇੱਕ ਤਾਂ ਹਵਾ ਸੋਹਣੀ ਚੱਲ ਰਹੀ ਸੀਗੀ, ਹੈ ਨਾ, ਤਾਂ ਕਰਕੇ ਜਦੋਂ ਨਾ ਹਵਾ ਹੁਵਾ ਵਧੀਆ ਚੱਲਦੀ ਹੁੰਦੀ ਹੈ, ਫਿਰ ਐਟੋਮੈਟਿਕ ਹੀ ਕੰਮ ਕਰਨ ਨੂੰ ਜੀ ਕਰਦਾ ਹੁੰਦਾ, ਬੈਠਣ ਨੂੰ ਜੀ ਕਰਦਾ ਹਵਾ ਦੇ ਵਿੱਚ ਇੱਥੇ। ਤੇ ਤਾਂ ਹੀ ਹੁਣ ਅਸੀਂ ਆਰਾਮ ਨਾਲ ਬੈਠ ਕੇ ਇੱਥੇ ਪੀਣਾ ਵਗੈਰਾ ਐਨ ਕਰ ਲਿਆ ਸੀਗਾ, ਬਿਲਕੁਲ ਵੀ ਮੈਂ ਕਹਿੰਦੀ ਹਾਂ ਮੀਂਹ ਤਾਂ ਆਵੇ ਹੀ ਨਾ, ਗਰਮ ਵੀ ਐਵੇਂ ਦੀ ਹਵਾ ਚੱਲੀ ਜਾਵੇ। ਮੀਂਹ ਵੀ ਦੇਖੋ ਗੰਦ ਪਾਉਂਦਾ ਸੱਚੀ, ਬਾਅਦ ਚ ਮੱਖੀ ਮੱਛਰ ਭੰਬੱਕੜ ਜਿਹੇ ਆ ਜਾਂਦੇ ਨੇ ਸ਼ਾਮ ਨੂੰ, ਹੈ ਨਾ, ਇਹੋ ਜਿਹਾ ਕੁਛ ਹੋ ਜਾਂਦਾ ਆ। ਹਵਾ ਵਧੀਆ ਰਹਿੰਦੀ ਹੈ, ਨਜ਼ਾਰੇਦਾਰ ਚੱਲ ਰਹੀ ਸੀਗੀ, ਐਨ ਬਹੁਤ ਸੋਹਣੀ ਚੱਲ ਰਹੀ ਸੀਗੀ। ਤੇ ਲਓ ਜੀ ਫਰੈਂਡ, ਇੱਥੇ ਹੁਣ ਬਸ ਮੈਂ ਝਾੜੂ ਝੂੜੂ ਲਾ ਦਿੰਦੀ ਹਾਂ। ਭਾਬੀ ਨੇ ਬਸ ਕਹਿ ਰਹੀ ਸੀ, ਕਹਿੰਦੀ ਮੈਂ ਜਾਂਦੀ ਹਾਂ, ਮੈਂ ਕਿਹਾ ਚੱਲ ਠੀਕ ਹੈ, ਹੈ ਨਾ, ਕਹਿੰਦੀ ਕੰਮ ਕਰਾਉਣਾ ਸੀਗਾ। ਤੇ ਆਪਾਂ ਵੀ ਫਿਰ ਹੁਣ ਇਜਾਜ਼ਤ ਲੈਣੀ ਆ ਤੁਹਾਡੇ ਤੋਂ। ਤੇ ਕਿਵੇਂ ਦੀ ਲੱਗੀ ਅੱਜ ਦਾ ਵਲੋਗ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਉਂਦੇ ਹੋ, ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਪਲੀਜ਼ ਸਪੋਰਟ ਕਰਿਆ ਕਰੋ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਮੈਨੂੰ, ਹੈ ਨਾ। ਐਨੀ ਮਿਹਨਤ ਨਾਲ ਵੀਡੀਓ ਬਣਾਉਂਦੇ ਹੋ, ਪਲੀਜ਼ ਫੁੱਲ ਵਾਚ ਕਰਿਆ ਕਰੋ। ਚਲੋ ਜੀ ਫਰੈਂਡਸ, ਸ਼ਾਮ ਨੂੰ ਬਸ ਮੈਂ ਬਣਾ ਲਈ ਸੀ ਅਰਬੀ ਦੀ ਸਬਜ਼ੀ ਤੇ ਆਪਾਂ ਹੁਣ ਕਰਦੇ ਆ and. Okay, tata, bye bye. ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। Okay, tata, bye bye.